ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜਾ ਹੀ ਵਡਭਾਗੀ ਦਿਨ ਹੈ ਜੋ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਨੇ ਜੋ ਕਿ ਇਹ ਮਰਿਆਦਾ ਕਿ ਹਰ ਇੱਕ ਜਗਿਆਸੂ ਪੂਰਨਮਾਸ਼ੀ ਦੇ ਦਿਹਾੜੇ ਜਾਗਤ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਆ ਕੇ ਪਰਸੇ, ਕਿਉਂਕਿ ਬਾਬਾ ਜੀ ਦੇ ਘਰ ਦਾ ਜੋ ਕਿ ਮਨੋਰਥ ਹੀ ਇਹ ਹੈ ਕਿ ਜੋ ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਹੈ, ਉਹੀ ਮਰਿਆਦਾ ਪ੍ਰਗਟ ਗੁਰਾਂ ਕੀ ਦੇਹ। ਸੋ ਅੱਜ ਗੁਰਦੁਆਰਾ ਫਰਿਜ਼ਨੋ ਨਾਨਕ ਸਰ ਚੇਰੀ ਵਿਖੇ ਪੂਰਨਮਾਸ਼ੀ ਦਾ ਦਿਹਾੜਾ ਦਾਸ ਨੂੰ ਬਾਬਾ ਜੀ ਨੇ ਕਿਰਪਾ ਕੀਤੀ, ਹਾਜ਼ਰੀ ਭਰਵਾਈ। ਸੋ ਇੱਥੋਂ ਦੀ ਸਾਰੀ ਹੀ ਸਾਧ ਸੰਗਤ ਨੇ ਤੇ ਗੁਰੂ ਘਰ ਦੇ ਸਾਰੇ ਹੀ ਦਾਨੇ ਪ੍ਰਬੰਧਕ ਸੱਜਣਾ ਨੇ, ਸੇਵਾਦਾਰਾਂ ਨੇ ਬੜੀਆਂ ਅਸੀਸਾਂ ਦਿੱਤੀਆਂ। ਸੋ ਦਾਸ ਨੇ ਪਿੱਛੇ ਬਿਲਡਿੰਗ ਵੀ ਦੇਖੀ ਜੋ ਨਵਾਂ ਦਰਬਾਰ ਸਤਿਗੁਰੂ ਜੀ ਦਾ ਬਣ ਰਿਹਾ ਹੈ। ਸੋ ਬੜਾ ਮਨ ਖੁਸ਼ ਹੋਇਆ। ਸੋ ਉਸ ਬਿਲਡਿੰਗ ਦੀ ਸੰਪੂਰਨਤਾ ਸਤਿਗੁਰੂ ਨੇ ਆਪ ਕਰਾਣੀ ਹੈ ਕਿ ਜਿਤਨਾ ਵੀ ਕਾਰਜ ਹੁਣ ਤੱਕ ਹੋਇਆ ਇਹ ਵੀ ਸਤਿਗੁਰੂ ਜੀ ਦੀ ਤੇ ਬਾਬਾ ਜੀ ਦੀ ਅਸੀਸ ਦਾ ਸਦਕਾ ਹੋਇਆ। ਸੋ ਬਾਕੀ ਜਿਤਨਾ ਕਾਰਜ ਰਹਿ ਗਿਆ ਹੈ ਉਹ ਵੀ ਜਿਵੇਂ ਬਚਨ ਨੇ ਮਹਾਰਾਜ ਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਤੇ ਨਹੀਂ ਕੀਆ।
ਪਰ ਇੱਕ ਬਚਨ ਦਾਸ ਜ਼ਰੂਰ ਬੇਨਤੀ ਕਰੇਗਾ ਸੰਗਤ ਨੂੰ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਧੀਆਂ ਪੁੱਤਰ ਹਾਂ ਤੇ ਧੀਆਂ ਪੁੱਤਰ ਹੋਣ ਦੇ ਨਾਤੇ ਜਿੱਥੇ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇੰਨੇ ਇੰਨੇ ਸੋਹਣੇ ਘਰ, ਇੰਨੀਆਂ ਇੰਨੀਆਂ ਸੋਹਣੀਆਂ ਗੱਡੀਆਂ, ਪਾਤਸ਼ਾਹ ਜੀ ਨੇ ਸਾਡੇ ਤੋਂ ਕੁਝ ਲੁਕੋ ਕੇ ਨਹੀਂ ਰੱਖਿਆ। ਤੇ ਧੀ ਪੁੱਤ ਹੋਣ ਦੇ ਨਾਤੇ ਸਾਡਾ ਵੀ ਫਰਜ਼ ਬਣਦਾ ਕਿ ਸਾਡੇ ਬਾਪੂ ਦਾ ਜਿਹੜਾ ਘਰ ਹੋਵੇ ਉਹ ਦੁਨੀਆ ਤੋਂ ਇੱਕ ਵੱਖਰਾ ਹੀ ਹੋਵੇ।
ਵਾਹਿਗੁਰੂ।
ਸਾਡੇ ਘਰ ਤਾਂ ਕੁਝ ਵੀ ਨਹੀਂ, ਇਹ ਬਹੁਤ ਸੁੰਦਰ ਘਰ ਹੋਵੇ, ਕਿਉਂਕਿ ਪ੍ਰਭ ਹਰਮੰਦਰ ਸੋਹਣਾ ਹਾਂਜੀ, ਤਿਸਮੈ ਮਾਨਕ ਲਾਲ, ਜਿੱਥੋਂ ਸਾਨੂੰ ਦਾਤਾਂ ਮਿਲਣੀਆਂ ਨੇ, ਬਖਸ਼ਿਸ਼ਾਂ ਮਿਲਣੀਆਂ ਨੇ। ਹੁਣ ਤੱਕ ਜਿਤਨਾ ਵੀ ਕਾਰਜ ਹੋਇਆ ਹੈ ਇਹ ਸੰਗਤ ਦੇ ਪੁਰਸ਼ਾਰਥ ਦਾ ਸਦਕਾ ਹੋਇਆ ਹੈ। ਬਾਕੀ ਰਹਿੰਦਾ ਦਾ ਜੋ ਕਾਰਜ ਹੈ ਉਹ ਵੀ ਆਪਾਂ ਸਤਿਗੁਰੂ ਜੀ ਦੇ ਧੀਆਂ ਪੁੱਤ ਹਾਂ। ਆਪਾਂ ਸਾਰਿਆਂ ਨੇ, ਮੈਂ ਇੱਕ ਪ੍ਰਚਾਰਕ ਹੋਣ ਦੇ ਨਾਤੇ, ਬਾਬਾ ਜੀ ਦਾ ਬੱਚਾ ਹੋਣ ਦੇ ਨਾਤੇ, ਸੰਗਤ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਸਟੇਜ ਤੋਂ ਕੀਤੀ, ਮੈਨੂੰ ਕਿਸੇ ਨੇ ਕਿਹਾ ਨਹੀਂ, ਪਰ ਜਿੱਥੇ ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਵੀ ਬੱਚੇ ਹਾਂ, ਸੋ ਪ੍ਰਚਾਰਕ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਜੋ ਇਹ ਬਿਲਡਿੰਗ ਬਣ ਰਹੀ ਹੈ ਇਹਦੇ 'ਚ ਆਪਾਂ ਵੱਧ ਚੜ੍ਹ ਕੇ ਆਪਣਾ ਦਸਾਂ ਨੌਵਾਂ ਦੀ ਕਿਰਤ ਜੋ ਦਸਵੰਧ ਹੈ ਉਹ ਮਾਇਆ ਲੈ ਕੇ ਆਈਏ ਤੇ ਸਤਿਗੁਰੂ ਜੀ ਦਾ ਇਹ ਸੁੰਦਰ ਦਰਬਾਰ ਜਲਦੀ ਜਲਦੀ ਤਿਆਰ ਹੋਵੇ ਤਾਂ ਕਿ ਆਪਾਂ ਸਾਰੇ ਬੈਠ ਕੇ ਸੋਹਣੇ ਦਰਬਾਰ ਵਿੱਚ ਅਤ ਉੱਚਾ ਤਾਂ ਕਾ ਦਰਬਾਰਾ, ਹਾਂਜੀ, ਤੇ ਉਹਦੇ ਵਿੱਚ ਬਹਿ ਕੇ ਆਪਾਂ ਫਿਰ ਮਾਲਕ ਦੇ ਗੁਣ ਗਾਈਏ ਤੇ ਸੁਣੀਏ।
ਤਾਂ ਕਾ
ਸੋ ਇਹ ਦਾਸ ਦੀ ਬੇਨਤੀ ਸਾਧ ਸੰਗਤ ਜੀ ਪ੍ਰਵਾਨ ਕਰਨੀ, ਵੱਧ ਤੋਂ ਵੱਧ ਮਾਇਆ ਆਪਣੀ ਜਿਹੜੀ ਉਹ ਦਸਵੰਧ ਦੀ, ਉਹ ਗੁਰੂ ਦਸਵੰਧ ਤੋਂ ਵੀ ਵੱਧ, ਮੈਂ ਕਹਿੰਦਾ ਇੱਕ ਅੱਧਾ ਮਹੀਨਾ ਕੋਈ ਗੱਲ ਨਹੀਂ, ਜੇ ਦਸਵੰਧ ਤੇ ਆਪਾਂ ਸਦਾ ਹੀ ਦੇਣਾ ਹੈ, ਇੱਕ ਅੱਧਾ ਮਹੀਨਾ ਆਪਾਂ ਜ਼ਿਆਦੀ ਸਤਿਗੁਰੂ ਦੀ ਬਖਸ਼ਿਸ਼ ਵਿੱਚੋਂ ਸਾਰੀ ਹੀ ਮਾਇਆ ਜਿਹੜੀ ਹੈ ਉਹ ਲਿਆ ਕੇ ਸਤਿਗੁਰੂ ਚਰਨਾਂ 'ਚ ਅਰਪਣ ਕਰੀਏ, ਪਰ ਕਮੀ ਨਹੀਂ ਰਹਿਣੀ। ਜਿਤਨਾ ਸੇਵਾ ਕਰਾਂਗੇ ਉਹਨਾਂ, ਬਾਬਾ ਜੀ ਤਾਂ ਕਹਿੰਦੇ ਸੀ ਸੱਤਰ ਗੁਣਾ, ਬਾਬਾ ਜੀ ਦੇ ਵਚਨ ਨੇ ਕਿ ਸੱਤਰ ਗੁਣਾ, ਜੇ ਆਪਾਂ ਇੱਕ ਪੈਨੀ ਵੀ ਦਿੰਦੇ ਆ ਤੇ ਸੱਤਰ ਗੁਣਾ ਕੋਈ ਬੈਂਕ ਦਿੰਦਾ ਨਹੀਂ।
ਵਾਹਿਗੁਰੂ।
ਸਾਧ ਸੰਗਤ ਜੀ, ਕਿਸੇ ਬੈਂਕ ਵਿੱਚ ਵੀ ਐਫ ਡੀ ਕਰਾ ਕੇ ਦੇਖ ਲਓ, ਇਹ ਬਾਬਾ ਜੀ ਦਾ ਹੀ ਘਰ ਹੈ, ਇੱਥੋਂ ਮਿਲਦੀਆਂ ਨੇ, ਕਿਉਂਕਿ ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਕਰਦਾ, ਕਿਉਂਕਿ ਇੱਕ ਸਾਧ ਬਚਨ ਅਟਲਾਦਾ, ਜਿਹੜੇ ਮਹਾਂਪੁਰਖਾਂ ਦੇ ਬਚਨ ਜੇ ਉੱਤੇ ਕੋਈ ਭਰੋਸਾ ਕਰਕੇ ਸੇਵਾ ਕਰੇ, ਫਿਰ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ।
ਸਾਧੂ ਕਾ ਬੋਲਾ ਬਿਰਥਾ ਨਾ ਜਾਏ। ਅਟਲਾ ਦਾ ਸਫਲ ਹੈ। ਚਿਤ ਲਾਏ
ਤੇ ਅੱਗੇ ਬਖਸ਼ਿਸ਼ ਕੀ ਕਹਿੰਦੇ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਸਾ ਸੇਵਾ ਕੀਤੀ ਸਫਲ ਹੈ, ਜੇ ਸਤਿਗੁਰ ਕਾ ਮਨ ਮੰਨੇ।
ਫਲ ਪਾਵਣਾ ਜਾਏ। ਸਫਲ ਹੈ ਮਨ ਮੰਨੇ।
ਇਹ ਇਸ ਸੇਵਾ ਨੂੰ, ਕਿਉਂਕਿ ਆਪਣੇ ਮਾਲਕ ਦਾ ਘਰ ਆਪਾਂ ਬਾਪੂ ਦਾ ਬਣਾਉਣਾ ਹੈ। ਸੋ ਇਤਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰਾਨਾ ਸਤਿਗੁਰੂ ਜੀ ਦਾ। ਤੇ ਸੰਗਤ ਵੀ ਗੁਰੂ ਰੂਪ ਹੈ ਨਾ, ਆਪਾਂ ਕਹਿੰਦੇ ਨਾ ਵੀ ਸੰਗਤ ਹਰ ਪ੍ਰਭ ਵਸੈ ਜੀਓ।
ਵਾਹਿਗੁਰੂ। ਵਸੇ ਜੀਓ।
ਸੋ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਸੰਗਤ ਦੀ ਅਸੀਸ ਗੁਰੂ ਦੀ ਅਸੀਸ ਹੈ।
ਗੁਰੂ ਜੀ
ਸੋ ਸੰਗਤ ਦਾ ਵੀ ਜਿਹੜਾ ਪ੍ਰਬੰਧਕ ਜੋ ਤੁਸੀਂ ਸੋਹਣਾ ਉਪਰਾਲਾ ਕਰਦੇ ਹੋ ਤੇ ਸੰਗਤ ਆ ਕੇ ਜੁੜਦੀ ਹੈ, ਇਸ ਤਰ੍ਹਾਂ ਹੀ ਜੁੜਦੀ ਰਹੇ, ਇਹੀ ਅਰਦਾਸ ਹੈ। ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।